ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 3 ਤਰੀਕ 9ਵਾਂ ਮਹੀਨਾ 2025 ਨੂੰ ਤੁਹਾਨੂੰ ਪੰਜ ਕੱਟਾਂ ਦਿਖਾਉਣ ਲੱਗਿਆਗਾ।
ਨੰਬਰ।
ਇੱਕ ਤੁਹਾਨੂੰ ਬੂਰੀ ਦਿਖਾ ਦੂੰਗਾ, ਚਾਰ ਤੁਹਾਨੂੰ ਦਿਖਾਉਣਾ ਮੁਰ੍ਹਾ ਨਸਲ ਦੀਆਂ ਤੇ ਇੱਕ ਜਿਵੇਂ ਜੈਡ ਬਲੈਕ ਹੈਗੀ ਆ, ਬਹੁਤ ਚੰਗੇ ਸੋਹਣੇ ਢਾਂਚੇ ਸੋਹਣੇ ਰਿਕਾਰਡ ਦੇ ਆਪਾਂ ਕਹਿ ਸਕਦੇ ਹਾਂ ਕੱਟੀ, ਠੀਕ ਆ। ਤੇ ਬਾਕੀ ਦੋ ਕੱਟੀਆਂ ਪਹਿਲਾਂ ਦੇ ਬਿਲਕੁਲ ਟੀਕਾ ਭਰਾਉਣ ਦੇ ਕਾਬਲ ਆ, ਸਿੰਗਾਂ ਸੁੰਗਾਂ ਦੇ ਕੱਟੀਆਂ ਬਾ ਕਮਾਲ ਆ, ਠੀਕ ਹੈ। ਜਿਵੇਂ ਆਹ ਕੱਟੀ ਆ, ਮਤਲਬ ਬਹੁਤ ਪੂਰੇ ਵੱਡੇ ਕੱਦ ਕਾਠ ਝੋਟੀ ਆ ਗਈ ਡਬਲ ਤੇ ਸਿੰਗ ਸੁੰਗ ਸੋਹਣਾ ਨਾ। ਤੇ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਬੇਨਤੀ ਇਹ ਹੁੰਦੀ ਆ ਵੀ ਕੋਈ ਪਸ਼ੂ ਜੋ ਖਰੀਦਣਾ ਕਿਸੇ ਵੀ ਟਾਈਮ ਤਸੱਲੀ ਤੁਸੀਂ ਕਰ ਸਕਦੇ ਹੋਗੇ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਕਿਸੇ ਵੀ ਭਰਾ ਨੇ ਕੋਈ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501 ਆਪਣਾ ਸੰਪਰਕ ਨੰਬਰ ਆ ਵੀਡੀਓ ਬਣਾਉਣ ਵਾਸਤੇ। ਕੱਟਾਂ ਖਰੀਦਣ ਵਾਸਤੇ ਮਾਲਕ ਦਾ ਨੰਬਰ ਤੁਹਾਨੂੰ ਬਕਾਇਦਾ ਸਕਰੀਨ ਤੇ ਲਾ ਦਾਂਗੇ। ਰੇਟ ਵੀਡੀਓ ਦੇ ਵਿੱਚ ਹੀ ਕਰ ਦਾਂਗੇ, ਵਾਧਾ ਘਾਟਾ ਜਿੰਨਾ ਕੁ ਬਾਈ ਰੇਟ ਮੰਗੂਗਾ ਮੌਕੇ ਤੇ ਜੇ ਤੁਸੀਂ ਫੋਨ ਕਰੋਗੇ ਹੋ ਜਾਊਗਾ, ਠੀਕ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ ਵੀਰੇ, ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ ਜੀ।
ਬਹੁਤ ਵਧੀਆ ਵੀਰੇ, ਬਹੁਤ ਸ਼ੁਕਰ ਆ ਪ੍ਰਮਾਤਮਾ ਦਾ ਜੀ।
ਪਹਿਲਾਂ ਵਾਲਾ ਮਾਲ ਹੋ ਗਿਆ ਸੀਗਾ ਸੇਲ?
ਬਹੁਤ ਆਪਣਾ ਇੱਕ ਵੀਡੀਓ ਤੇ ਐਂ ਹਿਸਾਬ ਲਾ ਲਓ ਵੀ ਤਿੰਨ ਪੂਰ ਨਿਕਲ ਗਏ ਆਪਣੇ ਇੱਕ ਵੀਡੀਓ ਨਾਲ।
ਦੁਬਾਰਾ ਦੁਬਾਰਾ ਲਿਆ ਨਿਕਲੀ ਨਾ।
ਹਾਂ, ਮੰਨ ਕੇ ਚੱਲ ਤੁਹਾਡੇ ਕੋਲੇ ਬੁਲਾਉਣ ਦਾ ਤੁਹਾਨੂੰ ਟਾਈਮ ਹੀ ਨਹੀਂ ਲੱਗਿਆ, ਪ੍ਰਮਾਤਮਾ ਦੀ ਐਡੀ ਕੁ ਦਇਆ ਰਹੇਗੀ।
ਠੀਕ ਆ,
ਆਪਣੇ ਕੋਲੇ ਵਧੀਆ ਦੋ ਤਿੰਨ ਕਸਟਮਰ ਇੱਧਰਲੇ ਜੁੜ ਗਏ ਮਾਨਸਾ ਸਾਈਡ ਦੇ, ਉਹ ਕਹਿੰਦੇ ਵੀਡੀਓ ਪਾਉਣ ਤੋਂ ਪਹਿਲਾਂ ਸਾਡੇ ਨਾਲ ਪਹਿਲਾਂ ਗੱਲ ਕਰਕੇ ਫਿਰ ਵੀਡੀਓ ਪਾਇਆ ਕਰ।
ਹਾਂ ਠੀਕ ਆ। ਤਾਂ ਐਡਰੈਸ ਬੋਲ ਦਈਏ ਆਪਾਂ।
ਹਾਂਜੀ, ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ 'ਚ ਰਾਜੂ ਕਿਹਾ ਜਾਂਦੇ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀਰੇ ਆਪਾਂ ਨੂੰ ਫੂਲ ਪੈ ਜਾਂਦੀ ਆ।
ਹਾਂਜੀ
ਮੋਬਾਈਲ ਨੰਬਰ ਹੈਗਾ 98729 22304, 98729 22304। ਦੂਸਰਾ ਨੰਬਰ ਹੈਗਾ 86 86 75086 22304, 75086 22304।
ਠੀਕ, ਬਾਕੀ ਨੰਬਰ ਸਕਰੀਨ ਤੇ ਲਾ ਦਾਂਗੇ ਆਪਾਂ। ਠੀਕ ਹੈ, ਪਹਿਲੇ ਨੰਬਰ ਤੇ ਕੱਟੀ ਆ ਗਈ ਰਾਜੂ।
ਹਾਂ ਲੱਖਾ ਵੀਰ ਜੀ, ਮੰਨ ਕੇ ਚਲੋ ਇਹ ਨਾ ਕੱਲ ਕੱਟੀ ਸੁਬਾਹ ਹੀਟ ਚ ਆਈ ਹੈਗੀ ਤੇ ਕੱਲ ਮੈਂ ਡਾਕਟਰ ਨੂੰ ਬੁਲਾਇਆ ਸੀਗਾ।
ਕਿੰਨੀ ਉਮਰ ਦੀ ਕੱਟੀ ਆ ਬਾਈ? ਹਾਂ ਠੀਕ ਹੈ।
ਡਾਕਟਰਾਂ ਦਾ ਵੀ ਇਹਦੀ ਹੀਟ ਕਹਿੰਦਾ ਥੋੜੀ ਜ਼ਿਆਦਾ ਹੈਗੀ ਵੀ ਆਪਾਂ ਅੱਜ ਨਹੀਂ ਇਹਦੇ, ਅੱਜ ਉਹ ਕਹਿੰਦਾ ਵੀ 4 ਵਜੇ ਆਪਾਂ ਟੀਕਾ ਭਰਨਾ, ਆਪਾਂ ਟੀਕੇ ਦੀ ਵੀਡੀਓ ਵੀ ਬਣਾਵਾਂਗੇ।
ਰੋਕੀ ਕੋਣ ਸਿੰਗ ਦਿਖਾ ਦੀ, ਕੋਂਟਾ ਸਿੰਗ ਦਿਖਾ ਕੱਟੀ ਦੇ ਯਾਰ, ਦੰਦੋਂ ਖੀਰੀ ਆ ਗਿਆ, ਬੜੀ ਸ਼ਕੀਨ ਆ ਨਾ ਕੱਟੀ ਯਾਰ।
ਸਿੰਘ ਦਿਖਾ ਦੇ ਪੁੱਤ। ਇਹ ਖੀਰੀ ਹੈ ਜੀ। ਹਾਂਜੀ, ਦੰਦੋਂ ਖੀਰੀ ਹੈ ਜੀ। ਕਰਮਾਂ ਵਾਲੀ ਬਸ ਜਾ ਕੇ ਅਗਲੇ ਦੇ ਘਰੇ ਆਪਾਂ ਟੀਕਾ ਭਰਾਵਾਂਗੇ, ਪਰਮਾਤਮਾ ਦੇ ਹੁਕਮ ਨਾਲ ਸਾਲ ਨੂੰ। ਇਹ ਕਹਿਣ ਦਾ ਭਾਵ ਆ ਵੀ ਇੱਕ ਨੰਬਰ 'ਚ ਕੰਮ ਹੈ।
ਹਾਂ ਹਾਂ, ਸਾਲ ਨੂੰ ਪੂਰੇ 10 11 ਮਹੀਨਿਆਂ ਨੂੰ ਯਾਰ ਇਹਨੇ ਮਤਲਬ ਦੁੱਧ ਵਾਲੀ ਹੋ ਜਾਣਾ ਹੈਗਾ।
ਹਾਂਜੀ, ਕਰਮ ਵਾਲੀ ਨੇ ਆਪਦਾ ਹਾਂ ਦੁੱਧ ਦੇਣ ਲੱਗ ਜਾਣਾ ਹੈਗਾ।
ਕੱਦ ਘੱਟ ਬਹੁਤ ਝੋਟੀ ਦਾ ਨਾ,
ਬਹੁਤ ਕੱਦ ਕਾਠ ਪੂਰਾ ਪੜਾ ਬਹੁਤ ਚੰਗਾ ਵੀਰੇ।
ਚੰਗੀ ਸ਼ਕੀਨ ਆ ਕੱਟੀ। ਜਿਹੜੀ ਗੱਲ ਤੈਨੂੰ ਮੈਂ ਕਹਿੰਦਾ ਹੁੰਦਾ ਸੀ ਵੀ ਭਾਈ ਜਦੋਂ ਪਸ਼ੂ ਲੈਣਾ ਸ਼ਕੀਨ ਲਿਆ ਕਰੋ ਨਾ, ਗੱਲ ਮੰਨ ਗਿਆ ਤੂੰ ਮੇਰੀ।
ਹਾਂਜੀ ਹਾਂਜੀ ਹਾਂਜੀ, ਸ਼ਕੀਨ। ਹਾਂਜੀ ਹਾਂਜੀ ਬਾਈ, ਮੰਨਣਾ ਪੈਂਦਾ, ਵੱਡੇ ਭਰਾ ਦੇ ਆਖੇ ਲੱਗਣਾ ਪੈਂਦਾ ਯਾਰ।
ਨਹੀਂ ਪਤਾ ਕੀ ਆ, ਚੰਗੀ ਚੀਜ਼ ਦੀ ਗਾਹਕੀ ਹਰੇਕ ਭਾਲਦਾ ਯਾਰ।
ਬਿਲਕੁਲ ਬਾਈ, ਕੋਈ ਵੀ ਅਗਲਾ ਕਹਿੰਦਾ ਯਾਰ ਕੁਆਲਿਟੀ ਹੋਵੇ, ਕੰਮ ਹੀ ਕੁਆਲਿਟੀ ਤੇ ਹੋ ਗਿਆ ਲੱਖੇ ਵੀ ਉਹ ਤਾਂ ਕੋਈ ਕੰਮ ਹੀ ਨਹੀਂ।
ਹੈਂ ਚਲੋ ਕੰਮ ਹੀ ਕੁਆਲਿਟੀ ਦਾ ਵੀਰ ਅੱਜ ਕੱਲ।
ਅਗਲਾ ਕਹਦੇ ਵੀ ਯਾਰ ਨਾ ਯਾਰ, ਮਾੜੇ ਤੋਂ ਮਾੜਾ ਬੰਦਾ ਵੀ ਅਗਲਾ ਕਹਿੰਦਾ ਹੁਣ 2 ਰੁਪਏ ਵੱਧ ਲਾ ਦਿਓ ਯਾਰ, ਮੂਹਰੇ ਨਾ ਕੋਈ ਆਪਾਂ ਨੂੰ ਦਿੱਕਤ ਆਵੇ।
ਹਾਂ ਰੋਕੀ ਰੋਕੀ ਐਂ ਲਾ ਕੇ, ਹਾਂ ਮੂਹਰੇ ਨਾ ਕੋਈ ਦਿੱਕਤ ਆ ਜਾ ਨਾ।
ਹਾਂਜੀ
ਠੀਕ ਹੈ, ਲੈ ਕੱਦ ਕਾਠ ਦੇ ਲੋ, ਲੰਬਾਈ ਬੇਲ ਕਾਫੀ ਚੰਗੀ ਝੋਟੀ ਹੈਗੀ। ਠੀਕ ਹੈ ਵੀਰੇ, ਬੰਦ ਦੇ ਤੇ ਸਿੰਗਾਂ ਸੁੰਗਾਂ ਦੀ ਬਾ ਕਮਾਲੀ ਆ।
ਹਾਂਜੀ, ਬੰਦ ਵੀਰੇ।
ਤੇ ਰਾਜੂ ਫਿਰ ਰੇਟ ਆਪਣਾ ਵਿੱਚ ਹੀ ਹੁੰਦਾ ਨਾ?
ਹਾਂ, ਆਪਣਾ ਰੇਟ ਵਿੱਚ ਹੀ ਹੁੰਦਾ ਵੀਰੇ, ਆਪਣਾ ਫੋਨ ਤੇ ਰੇਟ ਨਹੀਂ ਹੁੰਦਾ। ਇਹਦਾ ਮੁੱਲ ਕਰਾਉਣ ਨੂੰ ਆਪਾਂ 55,000 ਰੁਪਇਆ, 52,000 ਦੀ ਕੱਟੀ ਦੇ ਦਿਆਂਗੇ, ਮਾਨਤਾਨ ਹੋ ਜੂ
ਠੀਕ ਆ ਠੀਕ ਆ, 52 ਤੇ 50 ਹੀ ਕਰ ਦਿੰਦੇ ਆ ਫਿਰ ਵਿੱਚ।
ਬਾਈ। ਜੇ ਤੂੰ ਕਹਤਾ ਆਪਾਂ ਤਾਂ ਇੱਥੋਂ ਭੱਜੇ ਯਾਰ ਹੈ, ਜੇ ਤੂੰ ਕਹਤਾ
ਹੈਂ ਕਰੀ ਮਾੜੀ ਸਮਾਰ ਕੇ ਦਿਖਾ ਦੀ ਕੱਟੀ ਇੱਧਰ ਲੈ 2 ਮਿੰਟ ਲੰਬੀ ਵੀਡੀਓ ਹੋ ਸਕਦੀ, ਲੈ ਪਰੇ ਹੋ ਜਿਸ ਮਾੜਾ ਜਿਹਾ।
ਪਾਸੇ ਹੋ ਜਾ ਪੁੱਤ।
ਲੈ ਇੱਥੋਂ ਨਿਗਾਹ ਮਾਰ ਲਿਓ, 50,000 ਤੁਹਾਡਾ ਥੋੜਾ ਬਹੁਤਾ ਫੇਰ ਵੀ ਮਾਨਤਾਨ ਕਰ ਦੂਗਾ ਬਾਈ, ਹਨਾ। ਝੋਟੀ ਚੰਗੀ
ਪਰ ਇੱਕ ਗੱਲ ਆ ਵੀ ਹੈ ਤੁਹਾਡੇ ਸਾਹਮਣੇ, ਤੂੰ ਲੱਖੇ ਆਪ ਦੱਸ ਦੇ ਵੀ ਵਾਕਈ ਇਹ ਕੋਈ ਐ ਨਹੀਂ ਗੱਲ ਕਹਿੰਦਾ ਵੀਡੀਓ ਦੇ ਝੂਠ ਪਰੱਧ ਮਾਰਤਾ। ਇਹਦੇ ਸ਼ਾਮ ਤੱਕ ਆਪਾਂ ਕੱਟੀ ਦੇ ਟੀਕਾ ਭਰਾ ਕੇ ਮੈਂ ਵੀਡੀਓ ਜਿਹੜਾ ਕੋਈ ਬੰਦਾ ਲਊਗਾ ਆਪਾਂ ਵੀਡੀਓ, ਹਾਂ ਆਪਾਂ ਇਹਦੀ ਵੀਡੀਓ ਨੈਟ ਪਾਵਾਂਗੇ ਆਪਾਂ ਵੀ ਆਹ ਵੀ ਟੀਕੇ ਦੀ ਵੀਡੀਓ ਆ।
ਤਿਆਰਾਂ ਤੇ ਆਈ ਤੂੰ ਹੁਣ ਇਹ ਕਿਹੜਾ ਕੋਈ ਸਾਲ ਦੀ ਕੱਟੀ ਆ ਵੀ ਝੂਠ ਵੱਜਦਾ। ਹਾਂ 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 ਹਾਂ, ਠੀਕ ਆ ਠੀਕ ਆ। ਤੇ ਆ ਗਈ ਆਪਣੇ ਕੋਲ 2 ਨੰਬਰ ਕੱਟੀ ਹੈ ਨਾ, ਇਹਦਾ ਨਗੀਨੀ ਲਿਆ ਸੀ ਤੂੰ ਯਾਰ,
2 ਨੰਬਰ ਕੱਟੀ ਜੀ ਬਾਈ ਯਾਰ,
ਜੈਡ ਬਲੈਕ ਆ ਗਈ ਨਾ।
ਇਹ ਤੇ ਤੇਰੀ ਕਿਰਪਾ ਵੱਡੇ ਭਰਾ।
ਪਹਿਲਾਂ ਮੈਨੂੰ ਐਂ ਲੱਗਿਆ ਮੈਂ ਕੱਟਾ ਬੰਨੀ ਬੈਠਾ, ਮੈਂ ਕੱਟਾ ਕਿੱਥੋਂ ਲਿਆ ਤੁਝ?
ਅੱਛਾ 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 ਹਾਂ ਬਾਈ ਪੁੜਾ ਪਾੜਾ ਦੇਖੀ, ਧੌਣ ਦੇਖੀ ਬਾਈ ਕੱਟੀ ਦੀ।
ਕਿੰਨੀ ਕੁ ਉਮਰ ਦੀ ਹੈ?
ਉਮਰ ਵੀਰੇ ਮੰਨ ਕੇ ਚੱਲੋ ਇਹ 1.5 ਸਾਲ ਦੀ ਹੈਗੀ।
1.5 ਸਾਲ ਦੀ ਹੈ। ਤੇ ਕੱਦ ਕਾਠ ਮਾਇਤੀ ਦਾ,
ਹਾਂ ਹਾਂ ਬਸ ਲੈ ਲੂ ਮਹੀਨੇ 20 ਦਿਨ ਟੀਕਾ ਇਹਨੇ ਲੈ ਲੈਣਾ ਬਾਈ।
ਹਾਂ ਚਲ 2-3 ਮਹੀਨੇ ਲਾਲਾ ਮਾਲਾ ਵਧੀਆ ਪਾਊਡਰ ਪੂਡਰ ਚਾਰ ਕੇ ਕੱਚੀ ਹੈ ਯਾਰ।
ਹਾਂਜੀ ਹਾਂਜੀ, ਪਰ ਮਾੜੀ ਕੱਟੀ ਦੀ ਜਿਹੜੀ ਪੁੜਾ ਪੜਾ ਉਹ ਚੀਜ਼ ਹੈ ਨਾ, ਚੈੱਕ ਕਰਵਾ ਦੇ।
ਹਾਂ ਠੀਕ ਹੈ। ਲੈ ਇੱਥੋਂ ਫੇਸ ਕੁਆਲਿਟੀ ਦੋ ਕੱਟੀ ਦੀ ਮਿੱਤਰੋ, ਸਿੰਗ ਵੀ ਕਰਮ ਵਾਲੀ ਨਾਲ ਹੀ ਮੋੜਦੀ ਆਉਂਦੀ ਆ ਤੇ ਪੂਰੀ ਐਨ ਮੰਨ ਕੇ ਚਲੋ ਵੀ ਰਾਜੀ ਰੂਜੀ ਘੈਂਟ ਗੱਲਬਾਤ ਆ।
ਚੱਲ ਪੁੱਤ
ਜੇ ਕਿਸੇ ਨੂੰ ਮਤਲਬ ਹੁਣ ਇਹੋ ਜਿਹੀ ਕੱਟੀ ਜਿਵੇਂ ਇਹ ਮੰਨ ਕੇ ਲਾ ਵੀ ਹੋਊ ਤਾਂ ਕਿਸੇ ਟੀਕੇ ਦੀ ਹੈ ਨਾ ਇਹ, ਹੁਣ ਦਿਸੀ ਜਾਂਦੀ ਆਪਾਂ ਨੂੰ ਨਾ, ਪਰ ਨਾ ਤਾਂ ਵੇਚਣ ਨੂੰ ਪਤਾ ਸੀਗਾ ਵੀ ਕਿਹੜੇ ਟੀਕੇ ਦੀ ਆ ਇਹ।
ਚੱਲ ਬੰਨ। ਹਾਂ ਹਾਂ ਹੈ ਬਈ, ਹੁਣ ਮੈਂ ਝੂਠ ਬੋਲਦਾ ਕੋਈ ਫਾਇਦਾ ਵੀ ਯਾਰ ਲੱਖੇ ਵਿੱਚ ਹੁਣ ਬੰਦਾ ਨੇ ਵੀ ਲੱਖਾ ਇੱਕ ਵੀਡੀਓ ਬਣਾਉਂਦਾ ਨਾ, ਪਰ ਭਾਈ ਸਾਨੂੰ ਪਤਾ ਨਹੀਂ ਵੀ ਤੇਰੇ ਕੋਲ ਕੀ ਰਿਕਾਰਡ ਆ, ਤੇਰੇ ਕੋਲ ਨੀਲੀ ਰਾਵੀ ਦਾ ਰਿਕਾਰਡ ਹੈ।
ਹਾਂ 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 ਬਿਲਕੁਲ।
ਵਿੱਚ ਬੰਦੇ ਨੂੰ ਅਗਲਾ ਯਾਰ ਕਹਿੰਦਾ ਪਤਾ ਨਹੀਂ ਪੈਸਾ ਨਾ ਮਾਰਿਆ ਵੀਡੀਓ ਬਣਾ ਕੇ ਤੁਰ ਜਾਂਦਾ। ਤੇਰੇ ਕੋਲੇ 2-3 ਚੀਜ਼ਾਂ ਦੇ ਰਿਕਾਰਡ ਹੈਗੇ ਆ।
ਹਾਂ
ਮੈਂ ਤੇਰੀ ਤਾਰੀਫ ਹੀ ਕਰਦਾ ਮੈਂ ਵੀ ਤੇਰੇ ਕੋਲ ਤੂੰ ਆਪ ਆ ਕੇ ਕੱਟੀਆਂ ਸਲਾਈਆਂ ਗਈਆਂ।
ਚਲੋ ਫਿਰ ਉਹੀ ਨਾ ਜਦੋਂ ਹਾਂ ਹਾਂ ਨਹੀਂ ਆਹ ਕੱਟੀ ਦੀ ਯਾਰ ਪੂਰੀ ਗੱਲਬਾਤ ਹੈਗੀ ਹੈ ਕੱਟੀ ਦੀ
ਇਹ ਮੰਨ ਕੇ ਚਲੋ ਚੱਲ ਠੀਕ ਆ, ਆਪਾਂ ਗਾਂਹ ਦੀਆਂ ਲੈਂਦੀ, ਪਰ ਹੈ ਬਾਕੀ ਕਿਸੇ ਸੀਮਨ ਦੀ ਆ ਇਹ ਨਾ ਮੈਨੂੰ ਪਤਾ।
ਸੇਮ, ਪਰ ਕਿਸੇ ਨੂੰ ਨਾ ਤਾਂ ਤੈਨੂੰ ਪਤਾ ਹੈ ਨਾ ਵੇਚਣ ਨੂੰ ਪਤਾ ਹੈ, ਡਾਕਟਰ ਤੋਂ ਭਰਾ ਕੇ ਪਾਸੇ ਹੋ ਗਿਆ ਲਾ ਨਾ।
ਹੁਣ ਗੱਪ ਮਾਰਨ ਵੀਰੇ ਆਪਾਂ ਕਹਿ ਦਿੰਦੇ ਆ, ਹੁਣ ਆਪਾਂ ਮੈਂ ਤੈਨੂੰ ਕਹਿ ਦਿੰਦੇ ਫਲਾਨੇ ਦੀ ਆ, ਕੀ ਫਾਇਦਾ ਬਾਈ ਯਾਰ।
ਹਾਂ ਉਹਦਾ ਫਾਇਦਾ ਜਦੋਂ ਪਤਾ ਹੀ ਨਹੀਂ ਨਾ ਜਿਹੜੀ ਦਾ।
ਪਰ ਤੂੰ ਆਪਦੇ ਆਪ ਹੀ ਚਾਨਣ ਕਰਤਾ ਵੀ ਰਾਜੂ ਇਹ ਕਿਸੇ ਕੁਆਲਿਟੀ ਵਾਲੀ ਕੱਟੀ ਆ।
ਬਿਲਕੁਲ ਬਿਲਕੁਲ ਚੰਗੀ ਕੁਆਲਿਟੀ ਦੀ ਕੱਟੀ ਆ। ਤੇ ਰਾਜੂ ਫਿਰ ਆਪਾਂ ਇਹ 2 ਨੰਬਰ ਕੱਟੀ ਦਾ ਕੀ ਮੁੱਲ ਕਰਾਂਗੇ ਲੈਣ ਦੇਣ ਜਾਂ
ਇਹਦਾ 45,000 ਹੋਊਗਾ ਵੀਰੇ, ਵਾਧਾ ਘੱਟ ਮਾਨਤਾਨ ਹੋਊ ਵੀਰੇ।
ਵਾਧਾ ਘਾਟਾ ਹੋਵੇ ਕੋਈ 45 ਚੋਂ ਮਾਨਤਨ ਹੋ ਜਾਊ।
ਮਾਨਤਾਨ ਆਪਣਾ ਹਰ ਇੱਕ ਵੀਡੀਓ 'ਚ ਬੋਲਿਆ ਹੁੰਦਾ ਵੀ ਆਪ ਨੂੰ ਜਿਹੋ ਜਿਹਾ ਬੰਦਾ ਮਰਜ਼ੀ ਫੋਨ ਲਾ ਲੇ, ਆਪਾਂ ਮਾਨਤਾਨ ਬੰਦੇ ਦਾ ਕਰਨਾ ਹੀ ਕਰਨਾ।
ਠੀਕ ਆ ਠੀਕ ਆ।
ਹਾਂਜੀ, ਉਹ ਬਾਅਦ 3 ਨੰਬਰ ਆ ਗਈ ਜੀ।
ਤੇ 3 ਨੰਬਰ ਕੱਟੀ ਇਹ ਵੀ ਪੂਰੀ ਕੁਆਲਿਟੀ ਦੀ ਹੈਗੀ ਨਾ ਕੱਟੀ ਤੇਰੀ,
ਹਾਂਜੀ ਹਾਂਜੀ ਹਾਂਜੀ, ਬਾਕੀ ਉਹ ਥੱਲੇ ਤਾਂ ਲੋੜ ਹੀ ਨਹੀਂ ਵੀ ਫੋੜ ਛਾਂਗ ਵਾਲਾ ਤਾਂ ਕੰਮ ਹੈ ਨਹੀਂ।
ਚਾਰ ਦਾ ਥਾਂ ਸਾਰਾ।
ਉਹ ਤਾਂ ਆਪਣਾ ਵੀਡੀਓ 'ਚ ਬੋਲਿਆ ਵਾ ਜੇ ਕੋਈ ਫੋੜ ਛਾਂਗ ਹੋਊਗੀ ਚੁੱਪ ਕਰਕੇ ਬੰਦਾ ਗੱਡੀ ਵਾਪਸ ਭੇਜ ਦੇ, ਭਾੜਾ ਵੀ ਆਪਣਾ ਹੋਊ।
ਹਾਂ ਬਸ ਠੀਕ, ਕੋਈ ਲੰਗ ਮਾਰਦੀ ਹੋਵੇ।
ਪਰ ਹਾਂ ਬਾਕੀ ਉੱਤੋਂ ਸਰ ਲੰਗ ਮਾਰਦੀ ਹੋਵੇ, ਫੋੜ ਛਾਂਗ ਹੋਵੇ, ਕੋਈ ਗੰਢ ਮਰੋੜੀ, ਕੋਈ ਅੱਖ 'ਚ ਵੱਜੈ, ਕੋਈ ਮੰਨ ਕੇ ਚੱਲ ਗੰਢ ਵਾਲੀ ਉਹਦੇ ਆਪਾਂ ਗੰਢ ਵੀਡੀਓ ਉਵੇਂ ਦੱਸੀ ਵੀ ਹਾਂ
ਹਾਂ ਹਾਂ ਇਹ ਕਿੰਨੀ ਕੁ ਉਮਰ ਮਿਲੇ? 1.5 ਸਾਲ ਦੀ ਹੋਊ ਨਾ,
ਹਾਂ ਬਸ ਇਹ 14 ਮਹੀਨੇ ਮਾਲਕਾਂ ਨੇ ਦੱਸਿਆ ਆਪਾਂ ਨੂੰ ਬਾਈ, 15 ਦੀ।
ਬਸ ਆਪਾਂ ਚੱਲ 1.5 ਦੀ ਮੰਨ ਲਾ, 1.25 ਸਾਲ ਦੀ ਕੱਟੀ ਹੈਗੀ।
ਹਾਂ ਬਸ 1.5 ਸਾਲ ਦੀ ਇੱਧਰ ਉੱਧਰ। ਪਰ ਦੇਖੀ ਰਿੰਗ ਸਿੰਘ ਦੇਖੀ ਬਾਈ ਲੱਖੇ, ਪੁੜੇ ਪਾੜੇ ਦੇਖ ਕੱਟੀ ਦੇ ਕਿੱਡੇ ਚੰਗੇ ਆ।
ਰਾਜੂ ਇੱਕ ਗੱਲ ਆ ਗਈ, ਮੇਰਾ ਨਾ ਮਨ ਖੁਸ਼ ਹੁੰਦਾ ਜਦੋਂ ਪਸ਼ੂ ਇਹੋ ਜਿਹਾ ਹੋਵੇ ਨਾ ਵੀਡੀਓ ਬਣਾਉਣ ਦਾ, ਜਦੋਂ ਬਾਹਲਾ ਪਰਚੂਨ ਮਾਲ ਹੋਵੇ ਮੇਰਾ ਜੀ ਨਹੀਂ ਕਰਦਾ ਹੁੰਦਾ ਵੀਡੀਓ ਬਣਾਉਣ ਦਾ।
ਅੱਛਾ ਨਹੀਂ ਫਿਰ ਅਗਲਾ ਕਹਿੰਦਾ ਯਾਰ ਬਾਈ ਤੈਨੂੰ ਤਾਂ ਅਗਲੇ ਪੈਸੇ ਤੱਕ ਮਤਲਬ ਹੀ ਆ ਗਿਆ ਜਾਂ ਕਮੈਂਟਾਂ ਤੱਕ ਮਤਲਬ ਆ ਹਨਾ। ਪਰ ਤੂੰ ਅੱਜ ਆਪ ਕਹੀ ਜਾਂਦਾ ਵੀ ਯਾਰ ਰਾਜੂ ਹੈਗੀ ਆ ਚੀਜ਼ ਯਾਰ।
ਹਾਂ ਠੀਕ ਹੈ ਠੀਕ ਹੈ। ਲੈ ਚੱਲ ਸਿੰਘ ਦੇ ਨਾਲ ਦੀਆਂ ਕਰਮ ਜਮੀ 1 ਇੰਚ ਚੋਂ ਮੋੜੀ ਬੈਠੀ ਹੈਗੀ ਤੇ ਕੱਦ ਕਾਠ ਪੁੜੇ ਪਾੜੇ ਕੱਟੀ ਦੇ, ਪੁੱਠੇ ਦੀ ਬਣਤਰ, ਸਰੀਰ ਦੀ ਬਣਤਰ ਕਾਫੀ ਸੋਹਣੀ ਹੈ ਕੱਟੀ ਦੀ।
ਬਸ ਲੈ ਚੱਲ।
ਇੱਥੇ ਰੋਕੀ ਠੀਕ। ਤੇ ਇਹਦਾ ਰੇਟ ਕੀ ਕਰਾਂਗੇ?
ਇਹਦਾ 36,000 ਰੁਪਇਆ ਵੀਰੇ।
ਮੁੱਲ 42 ਕਰਾ ਲਾ, ਕੁਛ ਕਰਾ ਲਾ, 36,000 ਰੁਪਏ ਪਾ ਦੇ ਭਾਈ।
35 ਕਰ ਲਾ ਬਾਈ, 35 ਕਰ ਲੈ, ਪੂਰਾ ਕਰ ਲੈਂਦੇ ਆ, ਪੂਰਾ ਪੂਰ ਜੇ ਠੀਕ ਰਹਿੰਦਾ। ਚੱਲ ਠੀਕ ਹੈ, ਬੰਨ ਕੇ 3 ਨੰਬਰ ਕੱਟ ਜਿਹੜਾ 35 ਚੋਂ ਮਾਨਤਾਨ ਹੋਊਗਾ, ਇਹ ਨਾ ਮੰਨੋ 35 ਮਾਲ ਘਟਣਾ ਨਹੀਂ, ਰੇਟ ਬਾਈ ਘੱਟ ਕਰ ਲਓ ਕੋਈ ਨੀ, ਤੁਸੀਂ ਫੋਨ ਲਾਇਓ, ਸੰਪਰਕ ਕਰਿਓ, ਬਾਈ ਨਾਲ ਡੀਲ ਕਰਿਓ ਤੇ ਹਨਾ। ਬਾਕੀ ਤੁਸੀਂ ਕਮੈਂਟਾਂ 'ਚ ਦੱਸੋ ਵੀ ਕਿਵੇਂ ਲੱਗੇ ਰੇਟ ਆਪਣੇ ਬਾਈ ਦੇ ਇਹਦੇ ਤੇ ਕਿਵੇਂ ਲੱਗੇ ਪਸ਼ੂ। ਪਸ਼ੂ ਕੋਈ ਕਮੀ ਹੈ ਕਿ ਨਹੀਂ?
ਆਹ ਕੱਟੀ ਲੱਖਾ ਜੀ ਬਾਕੀ ਸਰਸੇ ਸਾਈਡ ਦੀ ਆ, ਇਹਦੀ ਇੱਕ ਨਿਸ਼ਾਨੀ, ਹੋਰ ਕੋਈ ਨਿਸ਼ਾਨੀ ਨਹੀਂ।
ਹੂੰ
ਇਹ ਉਧਰਲੀ ਕੱਟੀ, ਇਹਦੇ ਪੈਰ ਦੇਖੋ, ਆਪਣੇ ਹਰ ਇੱਕ ਘਰੇ ਪੱਕਾ, ਕਿਸੇ ਦੇ ਕੱਚਾ ਹੈਗਾ ਨਹੀਂ ਹੈਗਾ ਨਾ ਕੱਚਾ।
ਹੂੰ ਹੂੰ
ਇਹ ਬਾਕੀ ਇਹਦੇ ਪੈਰ ਹਜੇ ਬਣਾਉਣੇ ਆ ਆਪਾਂ।
ਠੀਕ ਹੈ, ਠੀਕ ਹੈ,
ਧੋਰ ਪੁੱਤ ਬੂਰੀ ਕੱਟੀ, ਇਹ ਉਧਰਲੀ ਹੈਗੀ।
ਠੀਕ ਹੈ। ਕਿੰਨੀ ਕੁ ਉਮਰ ਦੀ ਆ?
ਇਹ ਬਾਈ ਜੀ ਹੈਗੀ ਕਿ ਮੰਨ ਕੇ ਚਲੋ 15 ਕੁ ਮਹੀਨਿਆਂ ਦੀ ਹੈ, 14 ਦੀ। ਇਹ ਤਾਂ ਥੋੜੀ ਨਾ ਕਮਜ਼ੋਰ ਘਰੋਂ ਆਈ ਵੀ ਆ।
15 14 ਮਹੀਨੇ ਹਲਕੇ ਘਰੋਂ ਆਈ ਵੀ ਹੈਗੀ, ਲਗਭਗ 1.25 ਸਾਲ ਦੀ ਮੰਨ ਸਕਦੇ ਹੈਗੇ।
ਹਾਂ, ਪਰ ਵਿੱਚ ਬੰਦਿਆਂ ਦੀ ਬਹੁਤ ਡਿਮਾਂਡ ਸੀ ਬੂਰੀ ਕੱਟੀ ਹੋਵੇ ਹਨਾ, ਪਰ ਆ ਵੀਡੀਓ ਅੱਜ ਨਾ ਚਿੱਕੜ ਚੁੱਕੜ ਜਾ ਲੱਖੇ ਬਾਹਲਾ ਹੋਇਆ ਪਿਆ ਕਾ ਹੈ ਤਾਂ ਪਿੰਡ ਪਿੰਡ ਇਹ ਹਾਲ ਆ ਯਾਰ, ਖਰਾਬ ਕਰਿਆ ਪਿਆ।
ਹਾਂ, ਬਾ ਮੋਟੇ ਮੋਟੇ ਮੀਂਹ ਦਾ ਹਜੇ ਤਾਂ ਰੱਬ ਨੇ ਥੋੜਾ ਖਰਾਬ ਕਰਿਆ ਪਿਆ, ਤੇ ਅਰਦਾਸ ਕਰਦੇ ਆ ਵੀ ਭਾਈ ਟਿਕਿਆ ਹੋਵੇ ਹਨਾ।
ਚਲੋ ਵਾਹਿਗੁਰੂ ਅਰਦਾਸ ਹੀ ਕਰਦੇ ਆ, ਪਤਾ ਵੀ ਪ੍ਰਮਾਤਮਾ ਜਿਹੜੇ ਬੰਦੇ ਉਧਰ ਹੜਾਂ ਚੋਲ ਜੇ ਵੀ ਪ੍ਰਮਾਤਮਾ ਨੂੰ ਤੰਦਰੁਸਤੀ ਰੱਖੀ, ਹੁਣ ਬਹੁਤ ਪਤਾ ਬਸ ਕਰੇ।
ਹਾਂ ਸਹੀ ਗੱਲ ਆ, ਜੇ ਕਹਿੰਦੇ ਆਂਢੀ ਗੁਆਂਢੀ ਸੌਖੇ ਫੇਰ ਆਪਾਂ ਸੌਖੇ ਆ ਨਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਦੋਂ ਮੂਹਰੇ ਵੀਡੀਓ ਪਾਈ ਜਿਹੜੇ ਬੰਦਿਆਂ ਦੇ ਉਧਰ ਨੁਕਸਾਨ ਹੋਇਆ ਵਾ, ਆਪਾਂ ਫੁੱਲ ਫਾਇਦਾ ਕਰਨਾ ਉਹ ਬੰਦੇ ਦਾ, ਜਿੰਨੀ ਕੁ ਆਪਣੀ ਔਕਾਤ ਹੈ।
ਦੇਖੀ ਦੇਖੀ। ਹਾਂ ਸਹੀ ਗੱਲ ਆ ਨਾ।
ਜੇ ਬੰਦਾ ਉਧਰਲਾ ਫੋਨ ਲਾਊਗਾ ਨਾ ਵੀ ਆਪਾਂ ਯਾਰ ਐਂ ਕਰਕੇ ਸਾਡੇ ਪਸ਼ੂ ਐਂ ਹੋ ਗਏ, ਉਹ ਬੰਦਿਆਂ ਨੂੰ ਯਾਰ ਹੋ ਸਕਦਾ ਆਪਾਂ ਪਹੁੰਚ ਵੀ ਕਰ ਦਿਆ ਕਰੀਏ ਯਾਰ, ਇੰਨਾ ਕੁ ਮਾਨ ਤਾਨ ਕਰ ਦਿਆਂਗੇ।
ਹਾਂ ਹਾਂ, ਛੱਡ ਕੇ ਆਪਾਂ ਠੀਕ ਹੈ, ਠੀਕ ਹੈ। ਇਹਦਾ ਰੇਟ?
ਇਹਦਾ ਰੇਟ ਫੋਨ ਤੇ ਹੋਊ ਵੀਰੇ, ਕਿਸੇ ਨਾਲ ਬੰਦੇ ਨਾਲ ਪਿੰਡ 'ਚ ਹੀ ਗੱਲ ਚੱਲੀ ਜਾਂਦੀ ਆ।
ਅੱਛਾ, ਲਗਭਗ ਉਹ ਤਾਂ ਚੱਲੀ ਜਾਂਦਾ, ਜੇ ਤਾਂ ਹੋ ਗਿਆ ਤਾਂ ਹੋ ਜਾ, ਨਹੀਂ ਫਿਰ ਬਸ ਠੀਕ ਆ।
ਹਾਂ ਇਹ ਹਾਂ ਨਹੀਂ, ਫੋਨ ਤੇ ਵਾਜਬ ਰੇਟ ਹੋਊਗਾ, ਕੋਈ ਉਹ ਨਹੀਂ ਇਹ ਬੂਰੀ ਆ ਵੀ ਤਾਂ ਆਪਾਂ ਲੋਕਾਂ ਨੂੰ ਅਲੱਗ ਮੰਗਣਾ, ਇਹਦਾ ਉਹੀ ਰੇਟ ਹੋਊ।
ਠੀਕ ਹੈ, ਠੀਕ ਹੈ।
ਇਹਦੀ ਪੌਣੀ ਦਾ ਪਾ ਦੇ, ਉਹਨਾਂ ਚ ਇੱਕ ਭਟੂਰਾ ਰਹਿ ਗਿਆ।
ਪਹਿਲਾਂ ਵਾਲਾ ਚਾਹੇ।
ਹਾਂ ਪਹਿਲਾਂ ਵਾਲਿਆਂ ਤੋਂ ਉਹ ਤੂੰ ਦੇਖ, ਆਪਾਂ 15,000 ਰੁਪਇਆ ਆਖਿਆ ਸੀਗਾ, ਪਰਮਾਤਮਾ ਦੀ ਕਸਮ ਰੋਜੀ ਖੜਾ 35,000 ਦੇ ਦੋ ਵੇਚੇ ਉਹ।
ਠੀਕ ਹੈ। ਇਹ ਸਾਲ ਕਦਾ? ਹਾਂ ਅੱਛਾ,
ਹਾਂ, ਉਹ ਬੰਦਾ ਮੈਨੂੰ ਕਹਿੰਦਾ ਵੀ ਉਹ ਆ, ਮੈਂ ਕਿਹਾ, ਕਹਿੰਦਾ ਮੈਨੂੰ ਆਹ ਕੱਟੀ, ਕਹਿੰਦਾ ਜਿੰਨੇ ਪੈਸੇ ਮਰਜ਼ੀ ਮੰਗ ਲੈ, ਛੋਟੀ ਕੱਟੀ ਦੇ ਬੰਦਾ ਦਾ ਫਿੱਟ ਲੱਗ ਗਈ।
ਉਹਦੇ ਫਿੱਟ ਲੱਗ ਗਈ। 13 ਕੁ ਮਹੀਨਾ ਲਗਭਗ 12-13 ਮਹੀਨੇ ਕੱਟੀ ਆ।
ਹਾਂ ਹਾਂ ਹਾਂ,
ਹੁਣ ਕੱਲੀ ਦਾ ਮੁੱਲ ਕਿੰਨਾ ਕਰਨਾ ਹੈ?
ਇਹਦਾ 15 ਹੀ ਕਰਦੇ ਫਿਰ, 15 ਕਰਦੇ, ਮਾਨਤਾਨ ਕਰ ਦਾਂਗੇ।
ਹਾਂ, ਕੱਲੀ ਦਾ 15 ਕਰ ਦਗੇ, ਲੈ 15 ਚ ਮਾਨਤਨ ਕਰ ਦੂਗਾ ਬਾਈ।
ਹੋਰ ਕਈ ਵਾਰੀ ਕੋਈ ਛੋਟਾ ਭਰਾ ਹੁੰਦਾਗਾ।
ਹਾਂ ਹਾਂ, ਲੈ ਬਈ ਟੋਟਲ 5 ਕੱਟੀਆਂ ਆ ਗਈਆਂ। ਪਿੰਡ ਆ ਗਿਆ ਰਾਈਆ, ਤਹਿਸੀਲ ਆ ਗਈ ਫੂਲ ਤੇ ਜ਼ਿਲ੍ਹਾ ਲੱਗ ਗਿਆ ਬਠਿੰਡਾ।
ਹਾਂਜੀ
98729 22304 ਬਾਈ ਦਾ ਸੰਪਰਕ ਨੰਬਰ ਹੈ।
ਸੱਚਾ
ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ ਛਾਂਟ ਕੇ ਲਿਜਾ ਸਕਦੇ ਆ।
ਲੱਖੇ ਤੈਨੂੰ ਆਹ ਮੰਨ ਕੇ ਚੱਲ ਕਿਹੜੀ ਟੀਕੇ ਦੀ ਲੱਗਦੀ ਹੈ ਤੇ ਜਿੱਡੇ ਕਿ ਤੇਰੀ ਜੱਜਮੈਂਟ ਆ ਕਿਹੜੇ ਦੀ ਲੱਗਦੀ ਹੈ, ਜੱਜਮੈਂਟ ਨਾ ਕਹਿ ਸਕਦੇ ਆਪਾਂ।
ਹੈਂ, ਜੱਜਮੈਂਟ ਤਾਂ ਹੁੰਦੇ ਹੈ ਤਾਂ ਚੰਗੀ ਝੁੱਟ ਦੀ ਆ ਹੁਣ ਇਹ ਹਨਾ, ਬਣਤਰ ਮੁਤਾਬਕ, ਰੰਗ ਵੰਨ ਮੁਤਾਬਕ ਹਨਾ।
ਬਾਕੀ ਬਾਂਤਰ ਤੇ ਪੂਰਾ ਦੇਖੀ, ਖੜਨੀ ਖੁੜਨੀ ਦੇਖੀ, ਆ ਦੇਖੀ, ਆਹ ਚੀਜ਼ ਮੈਨੂੰ ਇਹਦੀ ਲੱਗੀ ਆ ਵੀ ਕੋਈ ਕੁਆਲਿਟੀ ਵਾਲੀ ਹੈਗੀ।
ਹਾਂ, ਪਰ ਜਦੋਂ ਸਹੀ ਹੈ ਨਾ, ਜਿਹੜੀ ਗੋਡਿਆਂ ਤੱਕ ਪੂਛ ਆ ਗਈ ਯਾਰ, ਇਹ ਮੁਰ੍ਹਾ ਚ ਜਿਹੜੀ ਜ਼ਿਆਦਾ ਬਾਹਲੀ ਲੰਬੀ ਲੰਘ ਜੇ ਉਹ ਨੀਲੀ ਰਾਵੀ ਚ ਵੜ ਜਾਂਦੀ ਹੈ।
ਮੋਰ ਆਹ ਦੇਖ ਲੈ, ਲੈ ਇਹ ਤਾਂ ਕੋਈ ਕਰਮ ਵਾਲਾ ਪਤਾ ਨਹੀਂ ਕਿ ਆਪ ਨੂੰ ਜਮਾ ਸਾਈਜ਼ ਬਣਾ ਬਣਾ ਹੀ ਦਿੱਤੇ ਆ।
ਹਾਂ, ਸੈ ਬਣਾ ਕੇ ਦਿੱਤੇ ਹੈਗੇ ਨਾ। ਸਹੀ ਹੈ, ਸਹੀ ਘੈਂਟ ਆ ਤੇਰਾ ਕੱਟਾਂ ਯਾਰ ਹਨਾ।
ਹਾਂ।
ਚੰਗੀ ਚੀਜ਼ ਚੰਗੀ ਤਾਰੀਫ ਕਰੋ। ਚਲੋ ਬਾਕੀ ਜਿਹੜੇ ਭਰਾ ਨੂੰ ਜਿਹੜਾ ਨਾ ਪਸੰਦ ਆਊਗਾ, ਤੁਸੀਂ ਪੈਸੇ ਲਾਉਣੇ ਨੇਗੇ, ਤੁਹਾਡਾ ਮਨ ਕੀ ਕਹਿੰਦਾ ਤੁਸੀਂ ਦੇਖਣਾ। ਧੰਨਵਾਦ ਜੀ।